ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ YouTube channel ਤੇ dhindsa ਸੱਤ ਸੌ ਚੁਤਾਲੀ ਵਾਲਿਆਂ ਤੇ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ New Holland tractor and trolley ਲੈ ਕੇ ਆਏ ਆਂਗੇ। ਸਭ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਐਡ ਲਵਾਉਣੀ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਨੂੰ WhatsApp ਤੇ ਫੋਟੋ ਭੇਜ ਸਕਦੇ ਹੋਗੇ, ਅਸੀਂ ਆਪਣੇ ਚੈਨਲ ਤੇ ਐਡ ਲਾ ਦਾਂਗੇ। ਨਾਲ ਹੀ ਸਾਰੀ ਡਿਟੇਲ ਵੀ ਕਿੰਨਾ ਮਾਡਲ ਆ ਤੇ ਕੀ ਰੇ ਰੇਟ ਆਗਾ। ਤੇ ਫੋਨ ਨੂੰ ਤੁਸੀਂ ਟੇਢਾ ਕਰਕੇ ਫੋਟੋ ਖਿੱਚਣੀਆਂ ਨੇ, ਸਿੱਧਾ ਕਰਕੇ ਨਹੀਂ ਖਿੱਚਣੀਆਂ। ਉਹ ਵੀਰੇ ਲੋਟ ਨਹੀਂ ਆਉਂਦੀਆਂ ਹੈਗੀਆਂ, ਤੁਸੀਂ ਟੇਢਾ ਕਰਕੇ ਫੋਨ ਨੂੰ ਫੋਟੋ ਖਿੱਚਣੀਆਂ ਨੇਗੀਆਂ। ਤੇ ਆਪਾਂ ਤੁਹਾਨੂੰ WhatsApp number ਦੱਸ ਦਿੰਦੇ ਆਂਗੇ। ਤੇ ਆਪਣਾ ਨੰਬਰ ਹੈਗਾ ਵੀਰੇ ਅਠਾਨਵੇਂ ਸੱਤ ਸੌ ਚੌਂਹਠ ਉਣਹੱਤਰ ਚਾਰ ਸੌ ਗਿਆਰਾਂ। ਇੱਕ ਵਾਰੀ ਦੁਬਾਰਾ ਦੱਸ ਦਿੰਦੇ ਹਾਂ, ਅਠਾਨਵੇਂ ਸੱਤ ਸੌ ਚੌਂਹਠ ਉਣਹੱਤਰ ਚਾਰ ਸੌ ਗਿਆਰਾਂ। ਇਸ ਨੰਬਰ 'ਤੇ ਤੁਸੀਂ ਸਾਨੂੰ WhatsApp 'ਤੇ ਫੋਟੋ ਭੇਜ ਸਕਦੇ ਹੋਗੇ, ਅਸੀਂ ਆਪਣੇ ਚੈਨਲ 'ਤੇ ਐਡ ਲਾ ਦਾਂਗੇ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਣੇ ਲਵੇ ਹਾਲੈਂਡ ਟਰੈਕਟਰ ਆ, ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈਗਾ, ਫਾਈਬਰ ਵਾਲੀ ਛਤਰੀ ਲੱਗੀ ਹੋਈ ਆ, ਨਾਲ ਦੇ ਟਾਇਰ ਨੇ, ਸੱਠ ਪੈਸੇ ਟਾਇਰ ਨੇਗੇ, ਫੁੱਲ ਸਾਫ਼ ਕੰਡੀਸ਼ਨ 'ਚ ਪਿਆ ਹਾਲੈਂਡ। ਤੁਸੀਂ ਚਲਾ ਕੇ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਫੁੱਲ ਤਕੜਾ ਟਰੈਕਟਰ ਹੈਗਾ ਤੇ ਟਾਇਰ ਟੂਰ ਨਾਲ ਦੇ ਨੇ, ਸੱਠ ਪੈਸੇ ਟਾਇਰ ਪਏ ਨੇ, ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈਗੀ, ਵਧੀਆ ਡੈਕ ਲੱਗਿਆ ਹੋਇਆ ਵੀਰੇ ਤੇ ਫੁੱਲ ਸ਼ੌਂਕੀਆ ਟਰੈਕਟਰ ਹੈਗਾ। ਤੇ ਬਾਕੀ ਦੋ ਹਜ਼ਾਰ ਤੇਰਾਂ ਮਾਡਲ ਦਾ ਟਰੈਕਟਰ ਹੈਗਾ, ਬਹੁਤ ਜ਼ਿਆਦਾ ਸਾਫ਼ ਕੰਡੀਸ਼ਨ ਦਾ ਟਰੈਕਟਰ ਆ ਵੀਰੇ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹ ਟਰੈਕਟਰ ਮਾਨਸਾ ਏਰੀਆ ਤੇ ਪਿੰਡ ਬੱਛੋਆਣਾ, ਨੇੜੇ ਬੁਢਲਾਡਾ ਪੈਂਦਾ ਹੈਗਾ, ਇੱਥੇ ਖੜ੍ਹਾ ਗਾ। ਤੇ ਆਪਾਂ ਜੇ ਜੇਕਰ ਤੁਸੀਂ ਇਸ ਟਰੈਕਟਰ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਬਾਈਆਂ ਦਾ ਮੋਬਾਈਲ ਨੰਬਰ ਦੱਸ ਦਿੰਦੇ ਆਂਗੇ। ਮੋਬਾਈਲ ਨੰਬਰ ਬਾਈਆਂ ਦਾ ਸਕਰੀਨ ਤੇ ਸ਼ੋਅ ਹੋ ਰਿਹਾ, ਤੁਸੀਂ ਇਹ ਨੰਬਰ ਤੇ ਮੋਬਾਈਲ ਫੋਨ ਲਾ ਕੇ ਬਾਈਆਂ ਨਾਲ ਗੱਲ ਕਰ ਸਕਦੇ ਹੋਗੇ ਤੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋਗੇ। ਤੇ ਟਰਾਲੀ ਵੀ ਇਸੇ ਬਾਈ ਲਵੇ ਹੈਗੀ, ਦੋ ਹਜ਼ਾਰ ਤੇਰਾਂ ਮਾਡਲ ਦਾ ਟਰੈਕਟਰ ਹੈਗਾ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈਗਾ, ਬਾਕੀ ਮੌਕੇ ਤੇ ਲੈਸ ਹੋ ਜਾਊਗਾ, ਕੋਈ ਇਹ ਰੇਟ ਫਿਕਸ ਨਹੀਂ ਹੈਗਾ। ਤੇ ਪਿੰਡ ਬੱਛੋਆਣਾ, ਜ਼ਿਲ੍ਹਾ ਮਾਨਸਾ ਤੇ ਨੇੜੇ ਬੁਢਲਾਡਾ। ਇਹ ਫਸਟ ਓਨਰ ਟਰੈਕਟਰ, ਇੱਕ ਹੱਥ ਚੱਲਿਆ ਹੋਇਆ, ਫੁੱਲ ਸਾਫ਼ ਕੰਡੀਸ਼ਨ ਆ ਟਰੈਕਟਰ ਦੀ। ਆਪਾਂ ਅੱਗੇ ਤੁਹਾਨੂੰ ਦਿਖਾਉਣੇ ਆ ਟਰਾਲੀ। ਇਹ ਟਰਾਲੀ ਵੀ ਉਸੇ ਬਾਈ ਲਵੇ ਹੈਗੀ। ਟਰਾਲੀ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਦੋ ਹਜ਼ਾਰ ਸੋਲਾਂ ਮਾਡਲ ਦੀ ਟਰਾਲੀ ਹੈਗੀ, ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋਗੇ। ਫੁੱਲ ਹੈਵੀ ਬਣੀ ਹੋਈ ਹੈ ਟਰਾਲੀ, ਕੋਈ ਹੌਲੀ ਨਹੀਂ ਹੈਗੀ, ਫੁੱਲ ਜ਼ਬਰਦਸਤ ਟਰਾਲੀ ਆ, ਡਬਲ ਟਾਇਰੀ ਟਰਾਲੀ ਆ, ਅੱਠ ਦੇ ਗਾਡਰ ਲੱਗੇ ਹੋਏ ਨੇ ਤੇ ਅੱਠ ਦੇ ਗਾਡਰ, ਵਧੀਆ ਮੋਟਾ ਫਰਸ਼ ਲੱਗਿਆ ਹੋਇਆ ਹੈਗਾ, ਸਾਰਾ ਮਾਲ ਵੀਰੇ ਦੋ ਦਾ ਲੱਗਿਆ ਹੋਇਆ ਹੈਗਾ। ਬਾਕੀ ਜ਼ਿਆਦਾ ਜਾਣਕਾਰੀ ਲਈ ਆਪਾਂ ਤੁਹਾਨੂੰ ਨੰਬਰ ਦੱਸ ਦਾਂਗੇ, ਬਾਈਆਂ ਨਾਲ ਗੱਲ ਕਰਕੇ ਜਾਣਕਾਰੀ ਤੁਸੀਂ ਲੈ ਸਕਦੇ ਹੋ। ਫੁੱਲ ਹੈਵੀ ਟਰਾਲੀ ਆ ਤੇ ਦੋ ਹਜ਼ਾਰ ਸੋਲਾਂ ਮਾਡਲ ਦੀ ਟਰਾਲੀ ਹੈਗੀ, ਤਿੰਨ ਫੁੱਟਾ ਬੈੱਡ ਲੱਗਿਆ ਹੋਇਆ ਵੀਰੇ ਤੇ ਗਿਆਰਾਂ ਸਾਢੇ ਛੇ ਟਰਾਲੀ ਆ ਵੀਰੇ, ਟੋਪੀ ਜਾਲੀ ਬੈੱਡ, ਤਿੰਨ ਫੁੱਟਾ ਬੈੱਡ ਆ, ਬਿਲਕੁਲ ਓਕੇ ਟਰਾਲੀ ਆ, ਡਬਲ ਟਾਇਰੀ ਆ, ਫੁੱਲ ਸਾਫ ਕੰਡੀਸ਼ਨ ਦੀ ਟਰਾਲੀ ਆ, ਦੋ ਹਜ਼ਾਰ ਸੋਲਾਂ ਮਾਡਲ।
ਤਾਂ ਆਪਾਂ ਤੁਹਾਨੂੰ ਇਸ ਟਰਾਲੀ ਦੇ ਜੇਕਰ ਰੇਟ ਦੀ ਗੱਲ ਕਰੀਏ,
ਉਹ ਇੱਕ ਲੱਖ ਸੱਤਰ ਹਜ਼ਾਰ ਰੁਪਿਆ ਰੇਟ ਰੱਖਿਆ ਗਿਆ, ਬਾਕੀ ਮੌਕੇ ਤੇ ਲੈਸ ਹੋ ਜਾਊਗਾ।
ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਪਿੰਡ ਦੁਬਾਰੇ ਦੱਸ ਦਿੰਦੇ ਆਂਗੇ, ਜ਼ਿਲ੍ਹਾ ਵੀ ਦੁਬਾਰੇ ਦੱਸ ਦਿੰਦੇ ਹਾਂ। ਜ਼ਿਲ੍ਹਾ ਮਾਨਸਾ, ਪਿੰਡ ਬਛੋਆਣਾ ਤੇ ਨੇੜੇ ਬੁਢਲਾਡਾ। ਮੋਬਾਇਲ ਨੰਬਰ ਇੱਕ ਵਾਰੀ ਦੁਬਾਰਾ ਦੱਸ ਦਿੰਦੇ ਹਾਂ, ਮੋਬਾਇਲ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਤੁਹਾਡੀ ਮੋਬਾਇਲ ਦੀ ਸਕਰੀਨ ਤੇ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਟਰਾਲੀ ਬਿਲਕੁਲ ਓਕੇ ਆ, ਦੋ ਹਜ਼ਾਰ ਸੋਲਾਂ ਮਾਡਲ ਦੀ ਟਰਾਲੀ ਆ ਤੇ
ਤੇ ਇੱਕ ਲੱਖ ਸੱਤਰ ਹਜ਼ਾਰ ਰੁਪਿਆ ਰੇਟ ਰੱਖਿਆ ਗਿਆ, ਬਾਕੀ ਮੌਕੇ ਤੇ ਮਾਣ ਤਾਣ ਫੁੱਲ ਹੋਊਗਾ ਜੇ ਤੁਸੀਂ ਵੀਡੀਓ ਦੇਖ ਕੇ ਜਾਓਗੇ। ਧੰਨਵਾਦ ਜੀ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।